ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਮੀਜ਼ ਦਾ ਨਾਪ ਕਿਸ ਤਰ੍ਹਾਂ ਲੈ ਸਕਦੇ ਹਾਂ। ਇਹ ਆਪਣੇ ਕੋਲੇ ਕਮੀਜ਼ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੈਂਥ ਮਿਣਨੀ ਹੁੰਦੀ ਹੈ। ਕਮੀਜ਼ ਦੀ ਲੈਂਥ ਆਪਾਂ ਇੱਥੋਂ ਉੱਪਰੋਂ ਮੋਢੇ ਤੋਂ ਲੈ ਕੇ ਨੀਚੇ ਤਾਈਂ 42.5 ਇੰਚ ਕਮੀਜ਼ ਤਿਆਰ ਹੈ। 2 ਇੰਚ ਆਪਾਂ ਨੀਚੇ ਘੇਰਾ ਫੋਲਡ ਕਰਾਂਗੇ, 44.5 ਇੰਚ ਤੇ ਅੱਧਾ ਇੰਚ ਆਪਾਂ ਉੱਪਰ ਸਿਲਾਈ ਦਾ ਰੱਖਾਂਗੇ। 45 ਇੰਚ ਆਪਾਂ ਕਮੀਜ਼ ਦੀ ਲੈਂਥ ਆਪਾਂ 45 ਇੰਚ ਲਵਾਂਗੇ। ਹੁਣ ਆਪਾਂ ਇੱਥੇ 45 ਇੰਚ ਲਿਖਾਂਗੇ, ਘੇਰਾ ਲੰਬਾਈ 45 ਇੰਚ। ਹੁਣ ਆਪਾਂ ਕਮੀਜ਼ ਦਾ ਘੇਰਾ ਮਿਣਾਂਗੇ ਕਿੰਨਾ ਹੈ। ਘੇਰਾ ਆਪਾਂ 20.5 ਇੰਚ ਹੈ। ਆ ਦੇਖੋ, 20.5 ਇੰਚ ਹੈ। ਜੇ ਆਪਾਂ ਲੈਸ ਜਾਂ ਪਾਈਪਿੰਗ ਲੈਣੀ ਹੈ ਤਾਂ ਆਪਾਂ ਐਕਸਟਰਾ ਲਵਾਂਗੇ। ਫਿਰ ਆਪਾਂ 1.5-1.5 ਇੰਚ ਇੱਕ ਸਾਈਡ ਦਾ ਵੱਧ ਲਵਾਂਗੇ। ਇਸ ਕਰਕੇ 21.5 ਇੰਚ ਹੈ ਤੇ 3 ਇੰਚ 20.5, ਇਹ 20.5 ਇੰਚ ਹੈ ਤੇ ਆਪਾਂ 3 ਇੰਚ ਵੱਧ ਲਵਾਂਗੇ, 23.5 ਇੰਚ ਇਸ ਦਾ ਘੇਰਾ ਹੋ ਗਿਆ। ਹੁਣ ਆਪਾਂ ਇਸ ਦੀ ਹਿੱਪ ਮਿਣਾਂਗੇ। ਇਹਦੀ ਹਿੱਪ 21 ਇੰਚ ਹੈ। ਹਿੱਪ ਆਪਾਂ 21 ਇੰਚ ਹੀ ਲਵਾਂਗੇ। ਹੁਣ ਆਪਾਂ ਛਾਤੀ ਲਵਾਂਗੇ ਇਹਦੀ।
500 ਅੰਬੀਆਂ ਲੈ ਗਏ, 500 ਕੱਲ੍ਹ ਲੈ ਗਏ।
ਛਾਤੀ ਇਹਦੀ 20 ਇੰਚ ਹੈ ਅਤੇ ਕਮਰ 18.5 ਇੰਚ। ਕਮਰ ਇਹਦੀ 18.5 ਇੰਚ ਹੈ। ਅਤੇ ਹੁਣ ਆਪਾਂ ਇਸ ਦਾ ਮੋਢਾ ਮਿਣਾਂਗੇ ਇਸ ਤਰ੍ਹਾਂ। ਮੋਢਾ 9.5 ਇੰਚ ਤਿਆਰ ਹੈ ਅਤੇ ਤੀਰਾ ਤੀਰਾ 12 ਇੰਚ। ਆ ਦੇਖੋ, 11 ਇੰਚ ਤੀਰਾ ਤਿਆਰ ਹੈ ਅਤੇ ਸਿਲਾਈ 1 ਇੰਚ ਆਪਾਂ ਸਿਲਾਈ ਦਾ ਲਵਾਂਗੇ, 12 ਇੰਚ ਤੀਰਾ ਲਵਾਂਗੇ। ਅਤੇ ਚਾਕ ਇਹਦੇ ਹੈਗੇ ਆ ਨੀਚੇ ਤੋਂ ਲੈ ਕੇ ਉੱਪਰ ਤੱਕ ਚਾਕ 21 ਇੰਚ ਚਾਕ। ਹੁਣ ਆਪਾਂ ਬਾਜੂ ਦੀ ਲੈਂਥ ਲਵਾਂਗੇ। ਬਾਜੂ ਆਪਣੀ 16 ਇੰਚ ਤਿਆਰ ਹੈ। ਨੀਚੇ ਤੋਂ 1.5 ਇੰਚ ਆਪਾਂ ਫੋਲਡ ਦਾ ਲਵਾਂਗੇ ਅਤੇ ਅੱਧਾ ਇੰਚ ਆਪਾਂ ਉੱਪਰ ਤੋਂ, ਇਸ ਕਰਕੇ ਆਪਾਂ 18 ਇੰਚ ਬਾਜੂ ਲਵਾਂਗੇ। ਬਾਜੂ ਦੀ ਮੋਹਰੀ ਆਪਾਂ ਇੰਨੀ ਹੀ ਰੱਖਣੀ ਹੈ, 5.5 ਇੰਚ। ਹੁਣ ਆਪਾਂ ਗਲਾ ਦੇਖਾਂਗੇ ਵੀ ਗਲੇ ਦੀ ਚੌੜਾਈ ਕਿੰਨੀ ਹੈ। ਗਲੇ ਦੀ ਚੌੜਾਈ 6 ਇੰਚ ਪੂਰੀ ਲੈਣੀ ਹੈ ਅਤੇ ਗਲੇ ਦੀ ਲੰਬਾਈ 6 ਇੰਚ ਤੇ ਅੱਧਾ ਇੰਚ ਆਪਾਂ ਸਿਲਾਈ ਦਾ ਲਵਾਂਗੇ, 6.5 ਇੰਚ। ਹੁਣ ਆਪਾਂ ਇੱਥੋਂ ਗਲੇ ਦੇ ਅਗਲੇ ਹਿੱਸੇ ਦਾ ਨਾਪ ਲਵਾਂਗੇ। ਇੱਥੋਂ 13 ਇੰਚ ਤਿਆਰ ਹੈ ਅਤੇ 1 ਇੰਚ ਆਪਾਂ ਸਿਲਾਈ ਲਈ ਲਵਾਂਗੇ, 14 ਇੰਚ। ਇਸੇ ਤਰ੍ਹਾਂ ਹੀ ਆਪਾਂ ਬੈਕ ਸਾਈਡ ਦਾ ਵੀ ਇਸੇ ਤਰ੍ਹਾਂ ਹੀ ਨਾਪ ਲੈਣਾ ਹੈ। ਗਲੇ ਦੀ ਚੌੜਾਈ 6 ਇੰਚ ਅਤੇ ਬੈਕ ਗਲੇ ਦੀ ਲੰਬਾਈ 5 ਇੰਚ। ਹੁਣ ਗਲੇ ਦੀ ਪਿਛਲੇ ਗਲੇ ਦੀ ਚੌੜਾਈ ਇੱਥੋਂ ਹੈਗੀ ਹੈ ਜੀ, ਗਲੇ ਦਾ ਪਿਛਲਾ ਪਾਸਾ ਹੈਗਾ ਜੀ 13.5 ਇੰਚ, 1 ਇੰਚ ਆਪਾਂ ਸਿਲਾਈ ਦਾ ਲਵਾਂਗੇ, 14.5 ਇੰਚ ਹੋ ਗਿਆ। ਇਸ ਤਰ੍ਹਾਂ ਆਪਾਂ ਕਮੀਜ਼ ਦਾ ਨਾਪ ਸਹੀ ਤਰੀਕੇ ਨਾਲ ਲੈ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।